ਸਵਾਗਤ ਹੈ ਦੋਸਤੋ, ਮੈਂ ਨਿਰਭੈ ਸਿੰਘ ਅਤੇ ਤੁਸੀਂ ਜੁੜ ਚੁੱਕੇ ਹੋ ਸਾਡੇ ਚੈਨਲ thekirti ਨਾਲ। ਇਸ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਕਿ ਜਿਹੜੇ ਵਿਦਿਆਰਥੀ ਗ੍ਰੈਜੂਏਸ਼ਨ ਤੋਂ ਬਾਅਦ ਐਮਏ ਜਾਂ ਐਮਐਸਸੀ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਦਾਖਲਾ ਲੈਣਾ ਚਾਹੁੰਦੇ ਹਨ ਅਤੇ ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਦੇ ਲਈ ਆਨਲਾਈਨ ਰਜਿਸਟ੍ਰੇਸ਼ਨ ਕਰਵਾ ਦਿੱਤੀ ਹੈ, ਉਸ ਤੋਂ ਬਾਅਦ ਜਿਹੜੀ ਕਾਉਂਸਲਿੰਗ ਹੈ ਉਹ ਸੋਲਾਂ ਅਤੇ ਸਤਾਰਾਂ ਤਰੀਕ ਦੀ ਰੱਖੀ ਗਈ ਹੈ। ਕਾਉਂਸਲਿੰਗ ਤੇ ਆਉਣ ਤੋਂ ਪਹਿਲਾਂ ਵਿਦਿਆਰਥੀਆਂ ਨੂੰ ਕੁਝ ਗੱਲਾਂ ਆਪਣੇ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਹਨ। ਉਹ ਗੱਲਾਂ ਕਿਹੜੀਆਂ ਹਨ, ਉਸ ਤੇ ਆਪਾਂ ਅੱਗੇ ਚਰਚਾ ਕਰੀਏ। ਉਸ ਤੋਂ ਪਹਿਲਾਂ ਤੁਸੀਂ ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬੀ ਯੂਨੀਵਰਸਿਟੀ ਨੇ ਆਨਲਾਈਨ ਐਡਮਿਸ਼ਨ ਫਾਰਮ ਲਈ ਰਜਿਸਟ੍ਰੇਸ਼ਨ ਓਪਨ ਕੀਤੀ ਹੋਈ ਹੈ ਤੇ ਜਿਹੜੀ ਕਾਉਂਸਲਿੰਗ ਹੈ ਉਹ ਸੋਲਾਂ ਅਤੇ ਸਤਾਰਾਂ ਜੁਲਾਈ ਨੂੰ ਹੋਣੀ ਹੈ, ਤੇ ਉਸ ਦੇ ਲਈ ਕੁਝ ਕੁ ਗੱਲਾਂ ਹਨ ਜਿਨ੍ਹਾਂ ਦਾ ਵਿਦਿਆਰਥੀ ਕਾਉਂਸਲਿੰਗ ਤੇ ਆਉਣ ਦੇ ਸਮੇਂ ਧਿਆਨ ਰੱਖਣ। ਉਹ ਗੱਲਾਂ ਕੀ ਹਨ, ਇਸ ਤੇ ਆਪਾਂ ਹੁਣ ਚਰਚਾ ਕਰਦੇ ਹਾਂ। ਸਭ ਤੋਂ ਪਹਿਲੀ ਗੱਲ, ਸਾਰੇ ਵਿਦਿਆਰਥੀ ਜਿਹੜਾ ਉਹਨਾਂ ਨੇ ਆਪਣਾ ਆਨਲਾਈਨ ਰਜਿਸਟ੍ਰੇਸ਼ਨ ਫਾਰਮ ਭਰਿਆ ਸੀ ਉਸ ਦਾ ਉਹ ਪ੍ਰਿੰਟ ਜ਼ਰੂਰ ਲੈ ਕੇ ਆਉਣ, ਕਿਉਂਕਿ ਅਸੀਂ ਪਿਛਲੀ ਕਾਉਂਸਲਿੰਗ ਦੇ ਵਿੱਚ ਦੇਖਿਆ ਸੀ ਬਹੁਤ ਸਾਰੇ ਵਿਦਿਆਰਥੀ ਸੀ, ਵਿਦਿਆਰਥੀਆਂ ਨੇ ਆਨਲਾਈਨ ਐਡਮਿਸ਼ਨ ਫਾਰਮ ਆਨਲਾਈਨ ਭਰਿਆ ਸੀ ਪਰ ਉਸ ਦਾ ਪ੍ਰਿੰਟ ਉਹ ਆਪਣੇ ਨਾਲ ਨਹੀਂ ਲੈ ਕੇ ਆਏ ਸੀ, ਜਿਸ ਕਰਕੇ ਉਹਨਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪਿਆ ਸੀ। ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਕਾਉਂਸਲਿੰਗ ਤੇ ਆਉਣ ਤੋਂ ਪਹਿਲਾਂ ਤੁਸੀਂ ਆਪਣਾ ਜਿਹੜਾ ਐਡਮਿਸ਼ਨ ਫਾਰਮ ਆਨਲਾਈਨ ਭਰਿਆ ਸੀ ਉਸ ਦਾ ਤੁਸੀਂ ਪ੍ਰਿੰਟ ਕਢਵਾ ਲਓ। ਉਸ ਤੋਂ ਅਗਲੀ ਗੱਲ, ਅਸੀਂ ਪਿਛਲੀ ਕਾਉਂਸਲਿੰਗ ਦੇ ਵਿੱਚ ਵੀ ਦੇਖਿਆ ਹੈ ਕਿ ਬਹੁਤ ਸਾਰੇ ਵਿਦਿਆਰਥੀ ਕੋਰਸ ਚੂਜ਼ ਕਰਨ ਵੇਲੇ ਸਿਰਫ ਇੱਕੋ ਹੀ ਚੁਆਇਸ ਭਰਦੇ ਹਨ, ਜਦ ਕਿ ਐਡਮਿਸ਼ਨ ਫਾਰਮ ਦੇ ਵਿੱਚ ਤੁਸੀਂ ਚਾਰ ਜਿਹੜੀਆਂ ਚੁਆਇਸਸ ਹਨ ਉਹ ਭਰ ਸਕਦੇ ਹੋ। ਤਾਂ ਵਿਦਿਆਰਥੀਆਂ ਨੂੰ ਇਹ ਸੁਝਾਅ ਹੈ ਕਿ ਉਹ ਜਦੋਂ ਆਨਲਾਈਨ ਫਾਰਮ ਭਰਿਆ ਸੀ ਘੱਟੋ ਘੱਟ ਉਹ ਤਿੰਨ ਜਾਂ ਚਾਰ ਆਪਸ਼ਨਾਂ ਭਰਨ, ਘੱਟੋ ਘੱਟ ਇੱਕ ਦੇ ਵਿੱਚ ਉਹਨਾਂ ਦਾ ਜਿਹੜਾ ਨੰਬਰ ਹੈ ਉਹ ਆ ਸਕੇ। ਉਸ ਤੋਂ ਅਗਲੀ ਗੱਲ, ਜਿਵੇਂ ਕਿ ਆਪਾਂ ਪਹਿਲਾਂ ਦੱਸਿਆ ਕਿ ਹਰ ਵਿਦਿਆਰਥੀ ਘੱਟੋ ਘੱਟ ਤਿੰਨ ਜਾਂ ਚਾਰ ਚੁਆਇਸਸ ਆਪਣੇ ਐਡਮਿਸ਼ਨ ਫਾਰਮ ਦੇ ਵਿੱਚ ਭਰੇ। ਹੁਣ ਜੇ ਆਪਾਂ ਤਿੰਨ ਜਾਂ ਚਾਰ ਚੁਆਇਸਸ ਆਪਣੇ ਐਡਮਿਸ਼ਨ ਫਾਰਮ ਦੇ ਵਿੱਚ ਭਰਦੇ ਹਾਂ ਤਾਂ ਉਸ ਦੇ ਲਈ ਤੁਹਾਡੇ ਕੋਲ ਓਨੇ ਹੀ ਸੈੱਟ ਹੋਣੇ ਚਾਹੀਦੇ ਹਨ, ਮਤਲਬ ਓਨੇ ਹੀ ਫੋਟੋ ਕਾਪੀਜ਼ ਦੇ ਸੈੱਟ ਹੋਣੇ ਚਾਹੀਦੇ ਹਨ ਜਿੰਨੇ ਡਿਪਾਰਟਮੈਂਟਸ ਦੇ ਵਿੱਚ ਤੁਸੀਂ ਕਾਉਂਸਲਿੰਗ ਦੇ ਲਈ ਜਾਣਾ ਹੈ। ਮੰਨ ਲਓ ਜੇ ਤੁਸੀਂ ਇੱਕ ਡਿਪਾਰਟਮੈਂਟ ਦੇ ਵਿੱਚ ਜਾਣਾ ਹੈ ਤਾਂ ਤੁਹਾਡੇ ਕੋਲ ਇੱਕ ਸੈੱਟ ਹੋਣਾ ਚਾਹੀਦਾ ਹੈ, ਦੋ ਦੇ ਵਿੱਚ ਜਾਣਾ ਹੈ ਤਾਂ ਤੁਹਾਡੇ ਕੋਲ ਦੋ ਫੋਟੋ ਸਟੇਟ ਵਾਲੇ ਪੂਰੇ ਦੇ ਪੂਰੇ ਜਿੰਨੇ ਵੀ ਤੁਹਾਡੇ ਸਰਟੀਫਿਕੇਟ ਹਨ ਉਹਨਾਂ ਦੇ ਦੋ ਸੈੱਟ ਹੋਣੇ ਚਾਹੀਦੇ ਹਨ। ਜੇ ਤਿੰਨ ਡਿਪਾਰਟਮੈਂਟ ਦੇ ਵਿੱਚ ਜਾਣਾ ਹੈ ਤਾਂ ਤੁਹਾਡੇ ਕੋਲ ਤਿੰਨ ਸੈੱਟ ਹੋਣੇ ਚਾਹੀਦੇ ਹਨ, ਜੇ ਚਾਰ 'ਚ ਜਾਣਾ ਹੈ ਤਾਂ ਤੁਹਾਡੇ ਕੋਲ ਚਾਰ ਸੈੱਟ ਹੋਣੇ ਜ਼ਰੂਰੀ ਹਨ। ਚੌਥੀ ਗੱਲ, ਜੇਕਰ ਕਿਸੇ ਵੀ ਵਿਦਿਆਰਥੀ ਨੇ ਰੂਰਲ ਏਰੀਏ ਦੇ ਵਿੱਚ ਅਪਲਾਈ ਕੀਤਾ ਹੈ ਤਾਂ ਉਸ ਕੋਲ ਰੂਰਲ ਏਰੀਏ ਦਾ ਜਿਹੜਾ ਸਰਟੀਫਿਕੇਟ ਹੈ ਉਹ ਹੋਣਾ ਚਾਹੀਦਾ ਹੈ। ਪਰ ਇੱਕ ਗੱਲ ਧਿਆਨ ਦੇ ਵਿੱਚ ਰੱਖੀ ਜਾਵੇ, ਜਿਹੜਾ ਰੂਰਲ ਏਰੀਆ ਤਹਿਸੀਲਦਾਰ ਦੁਆਰਾ ਬਣਾਇਆ ਜਾਂਦਾ ਹੈ ਉਹ ਯੂਨੀਵਰਸਿਟੀ ਦੇ ਵਿੱਚ ਵੈਲਿਡ ਨਹੀਂ ਹੈ। ਉਸ ਦੇ ਲਈ ਜਾਂ ਤਾਂ ਤੁਸੀਂ ਪੰਜਾਬੀ ਯੂਨੀਵਰਸਿਟੀ ਦਾ ਦੋ ਹਜ਼ਾਰ ਚੌਵੀ ਤੇ ਪੱਚੀ ਵਾਲਾ ਪ੍ਰੋਸਪੈਕਟਸ ਡਾਊਨਲੋਡ ਕਰ ਸਕਦੇ ਹੋ, ਉਸ ਦੇ ਵਿੱਚ ਬਿਲਕੁਲ ਲਾਸਟ ਤੇ ਜਾ ਕੇ ਤੁਹਾਨੂੰ ਇਹ ਵਾਲਾ ਪਰਫਾਰਮਾ ਮਿਲ ਜਾਵੇਗਾ।
ਤੇ ਜਾਂ ਫਿਰ ਤੁਸੀਂ ਮੇਰੇ WhatsApp ਤੇ ਮੈਸੇਜ ਕਰੋ, ਮੈਂ ਤੁਹਾਨੂੰ ਜਿਹੜਾ ਇਹ ਪਰਫਾਰਮਾ ਉਹ ਤੁਹਾਨੂੰ ਸੈਂਡ ਕਰ ਦੇਵਾਂਗਾ। ਅੰਤ ਵਿੱਚ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਰੇ ਦੇ ਸਾਰੇ ਸਰਟੀਫਿਕੇਟ ਤੁਹਾਡੇ ਕੋਲ ਪੱਕੇ ਹੋਣੇ ਚਾਹੀਦੇ ਹਨ। ਕੋਈ ਵੀ ਫੋਟੋ ਸਟੇਟ ਮੰਨ ਲਓ ਇਹ ਨਹੀਂ ਤੁਸੀਂ ਕਰ ਸਕਦੇ ਵੀ ਸਾਡੇ ਕੋਲ ਪੱਕਾ ਨਹੀਂ ਹੈ ਪਰ ਸਾਡੇ ਕੋਲ ਫੋਟੋ ਸਟੇਟ ਹੈ, ਤਾਂ ਯੂਨੀਵਰਸਿਟੀ ਤੁਹਾਨੂੰ ਇੱਦਾਂ ਪ੍ਰਵਾਨ ਨਹੀਂ ਕਰੇਗੀ। ਤਾਂ ਤੁਹਾਡੇ ਕੋਲ ਜਿੰਨੇ ਵੀ ਸਰਟੀਫਿਕੇਟ ਹਨ ਉਹ ਸਾਰੇ ਪੱਕੇ ਹੋਣੇ ਚਾਹੀਦੇ ਹਨ ਅਤੇ ਜਿੰਨੇ ਵੀ ਡਿਪਾਰਟਮੈਂਟ ਦੇ ਵਿੱਚ ਤੁਸੀਂ ਕਾਉਂਸਲਿੰਗ ਦੇ ਲਈ ਜਾਣਾ ਹੈ, ਹਰ ਇੱਕ ਡਿਪਾਰਟਮੈਂਟ ਦੇ ਲਈ ਤੁਹਾਡੇ ਕੋਲ ਇੱਕ ਵੱਖਰਾ ਸੈੱਟ ਹੋਣਾ ਚਾਹੀਦਾ ਹੈ। ਉਸ ਦੇ ਵਿੱਚ ਤੁਹਾਡੇ ਕੋਲ ਸਾਰੇ ਸਰਟੀਫਿਕੇਟ ਪਲੱਸ ਜੋ ਐਡਮਿਸ਼ਨ ਫਾਰਮ ਤੁਸੀਂ ਔਨਲਾਈਨ ਭਰਿਆ ਸੀ ਉਸ ਦਾ ਪ੍ਰਿੰਟ ਵੀ ਤੁਹਾਡੇ ਕੋਲ ਨਾਲ ਹੋਣਾ ਚਾਹੀਦਾ ਹੈ ਤੇ ਨਾਲ ਹੀ ਤੁਹਾਡੇ ਕੋਲ ਆਪਣੀ ਜਿਹੜੀ ਸਹੀ ਪਰਸੈਂਟੇਜ ਕੱਢੀ ਹੋਣੀ ਚਾਹੀਦੀ ਹੈ ਅਤੇ ਘੱਟੋ ਘੱਟ ਦੋ ਜਾਂ ਚਾਰ ਪਾਸਪੋਰਟ ਫੋਟੋਜ਼ ਆਪਣੀਆਂ ਤੁਸੀਂ ਨਾਲ ਲੈ ਕੇ ਆਉਣੀਆਂ ਹਨ। ਧੰਨਵਾਦ।